ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਪ੍ਰਸ਼ਾਸਨ ਵੱਲੋਂ ਧੱਕੇ ਨਾਲ ਵਿਦਿਆਰਥੀਆਂ
ਚੰਡੀਗੜ੍ਹ ਪੰਜਾਬ ਦਾ।
Go back, go back! ਦੀ ਚੈਕਿੰਗ ਜਿਹੜੀ ਨਹੀਂ ਹੁੰਦੀ,
Go back, go back!
ਹੈ ਧੱਕਾ ਜਿਹੜਾ 10 ਤਰੀਕ ਦੀ ਕਾਲ
ਮੁਰਦਾਬਾਦ, ਮੁਰਦਾਬਾਦ!
ਨੂੰ ਰੋਕਣ ਦੇ ਲਈ, ਉਸ ਨੂੰ
ਮੁਰਦਾਬਾਦ, ਮੁਰਦਾਬਾਦ!
ਮੋਰਚੇ ਦੇ ਵਿੱਚ ਵਿਘਨ ਪਾਉਣ ਦੇ ਲਈ
ਚੰਡੀਗੜ੍ਹ ਪੰਜਾਬ ਦਾ,
ਉਹ ਇੱਥੇ ਜਿਹੜੀ
ਚੰਡੀਗੜ੍ਹ ਪੰਜਾਬ ਦਾ। Go back, go back! Go back, go back! Go back, go back! Go back, go back! ਹਾਏ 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 ਹਾਏ। ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਪੰਜਾਬ ਦਾ। ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਜ਼ਿੰਦਾਬਾਦ, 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 ਜ਼ਿੰਦਾਬਾਦ! ਪੰਜਾਬ ਯੂਨੀਵਰਸਿਟੀ ਪੰਜਾਬ ਦੀ।
ਸੋ ਇਸ ਵਕਤ ਦੇਖਿਆ ਜਾਵੇ ਤਾਂ ਚੰਡੀਗੜ੍ਹ ਪੁਲਿਸ ਤੇ ਵਿਦਿਆਰਥੀਆਂ ਦੇ ਵਿਚਕਾਰ ਜਿਹੜੀ ਤਲਖੀ ਉਹ ਵੱਧ ਚੁੱਕੀ ਹੈ। ਲਗਾਤਾਰ ਦੂਸਰੀ ਵਾਰ ਜਿਹੜਾ ਹੈਗਾ ਇਸ ਵਕਤ ਲਗਾਤਾਰ ਪੁਲਿਸ ਆ ਜਿਹੜੀ ਉਹ ਵੀ ਜਿਹੜਾ ਹੈਗਾ ਉਹਨਾਂ ਦੀ ਨਫਰੀ ਲਗਾਤਾਰ ਵੱਧ ਰਹੀ ਹੈ। ਦੂਸਰੇ ਪਾਸੇ ਜਿਹੜਾ ਹੈਗਾ ਡਾਂਗਾਂ ਨਾਲ ਫੜੇ ਆ, ਤੀਸਰੇ ਪਾਸੇ ਜਿਹੜੇ ਵਿਦਿਆਰਥੀ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਆ। ਇਸ ਵਕਤ ਨੂੰ ਮੈਂ ਦਿਖਾ ਦਿਆਂ, ਮੈਂ ਇੱਥੇ ਮਾੜਾ ਚੱਲ ਨਹੀਂ ਹੱਥ ਯਾਰ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਕਿ ਵਿਦਿਆਰਥੀ ਜਿਹੜੇ ਹੈਗਾ ਲਗਾਤਾਰ ਜਿਹੜਾ ਹੈਗਾ ਇੱਕ ਲੋਕਤਾਂਤਰਿਕ ਢੰਗ ਨਾਲ ਪ੍ਰੋਟੈਸਟ ਕਰ ਰਹੇ ਨੇ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਆ। ਠੀਕ ਆ, ਹਰਿਆਣੇ ਦੇ ਸਟੂਡੈਂਟ ਆ ਇਸ ਵਕਤ ਜਿਹੜੇ ਹੈਗਾ, ਪੰਜਾਬ ਦੇ ਸਟੂਡੈਂਟ ਆ, ਹਿਮਾਚਲ ਦੇ ਸਟੂਡੈਂਟ ਆ, ਦੂਸਰੇ ਪਾਸੇ ਪੁਲਿਸ ਹੈ ਤੇ ਲਗਾਤਾਰ ਇਹਨਾਂ ਦਾ ਕਹਿਣਾ ਕਿ ਇਧਰਲੇ ਪਾਸੇ ਲਗਾਤਾਰ ਪ੍ਰਸ਼ਾਸਨ ਲਗਾਤਾਰ ਆ ਰਿਹਾ, ਕਿਉਂਕਿ ਜਿਹੜੇ ਲੋਕ ਆ ਰਹੇ ਆ ਰਾਤੇ ਰਾਤ ਜਿਹੜਾ ਯੂਨੀਵਰਸਿਟੀ ਭਰ ਰਹੀ ਹੈ, ਲਗਭਗ ਅੱਧੀ ਤੋਂ ਜ਼ਿਆਦਾ ਯੂਨੀਵਰਸਿਟੀ ਇਸ ਵਕਤ ਜਿਹੜੀ ਭਰ ਚੁੱਕੀ ਹੈ। ਠੀਕ ਆ, ਤੇ ਉਹਨਾਂ ਨੂੰ ਜਿਹੜਾ ਹੈਗਾ ਰੋਕਿਆ ਜਾ ਰਿਹਾ ਤੇ ਇਸੇ ਜਿਹੜਾ ਹੈਗਾ ਗੱਲ ਦਾ ਰੋਸ ਹੈ ਵਿਦਿਆਰਥੀਆਂ ਦੇ ਵਿੱਚ। ਮੇਰੀ ਬੈਟਰੀ ਆ ਜਿਹੜੀ ਉਹ 1% ਹੈ। ਜੇ ਹੋ ਸਕਿਆ, ਜੇ ਕਈਆਂ ਨੂੰ ਲੱਗਿਆ ਕਿ ਵਿੱਚੋਂ ਬੰਦ ਹੋ ਗਿਆ ਤਾਂ ਕੋਈ ਗੱਲ ਨਹੀਂ, ਮੈਂ ਦੁਬਾਰਾ ਲਾਈਵ ਹੋ ਜਾਊਂਗਾ ਇਹਨੂੰ ਚਾਰਜ ਕਰਕੇ, ਠੀਕ ਆ, ਬੈਟਰੀ ਦੇ ਘਟ ਕੇ। ਪਰ ਫਿਲਹਾਲ ਜਿਹੜਾ ਹੈਗਾ ਵਿਦਿਆਰਥੀ ਕੌਂਸਲ ਦੇ ਮੈਂਬਰ ਜਿਹੜੇ ਹੈਗੇ ਆ।